ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚ pind Lakshian ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਧੰਨ ਧੰਨ ਮਸਤ ਮੰਗਲ ਸ਼ਾਹ ਜੀ ਦੇ ਰੋਜ਼ੇ ਤੇ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਦੇ ਇਲਾਕੇ ਦੇ ਸਹਿਯੋਗ ਨਾਲ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਦਲਬੀਰ ਚੰਦ ਜੀ ਦੀ ਅਗਵਾਈ ਵਿੱਚ ਬੜੀ ਸ਼ਰਧਾ ਪੂਰਵਕ ਕਰਵਾਇਆ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਚਿਰਾਗ ਰੌਸ਼ਨ ਝੰਡੇ ਦੀ ਰਸਮ ਉਪਰੰਤ ਸੂਫੀਆਨਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਗਾਇਕ ਕਲਾਕਾਰ ਸ਼ਹਿਜ਼ਾਦ ਖਾਨ, ਪਰਵੇਜ਼ ਆਲਫ, ਕੈਫ ਰਹੀਮ ਬੰਜਾਰਾ, ਰਿੱਕੀ ਖਾਨ, ਚਰਨ ਖੈੜੀਆ, ਅਜਮੇਰ ਹੀਰ, ਗੁਰਮਿੰਦਰ ਕੈਂਡਵਾਲ ਅਤੇ ਹੋਰ ਕਲਾਕਾਰਾਂ ਨੇ ਆਈਆਂ ਸੰਗਤਾਂ ਨੂੰ ਸੂਫੀਆਨਾ ਪ੍ਰੋਗਰਾਮ ਪੇਸ਼ ਕਰਕੇ ਨਿਹਾਲ ਨਿਹਾਲ ਕੀਤਾ ਅਤੇ ਰਾਤ ਨੂੰ ਨੌ ਵਜੇ ਸੁੱਖਾ ਰਾਮ ਸਰੋਇਆ ਐਂਡ ਪਾਰਟੀ ਵੱਲੋਂ ਡਰਾਮਾ ਪੇਸ਼ ਕੀਤਾ ਗਿਆ। ਸਟੇਜ ਸੈਕਟਰੀ ਦੀ ਸੇਵਾ ਅਵਤਾਰ ਜੀ ਵੱਲੋਂ ਬਖੂਬੀ ਨਿਭਾਈ ਗਈ। ਇਸ ਮੌਕੇ ਸਾਈਂ ਬਿੱਲੇ ਸ਼ਾਹ ਫਗਵਾੜਾ, ਕੁਲਵਿੰਦਰ ਦੇਵਾ ਸਲੋ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਦਾਤਾ ਜੀ ਦੇ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਦਲਵੀਰ ਚੰਦ, ਬਲਵੀਰ ਸਿੰਘ, ਅਵਤਾਰ ਸਿੰਘ ਪਾਰਾ, ਹਰਜੋਤ ਸਿੰਘ, ਅਜਮੇਰ ਹੀਰ, ਚਮਨ ਸਿੰਘ, ਮਨੋਹਰ, ਰਾਜਕੁਮਾਰ, ਜਗਤਾਰ ਸਿੰਘ, ਬਾਬਾ ਬਲਬੀਰ ਸਿੰਘ, ਦੀਪਕ ਮਲਹਾਰ, ਸੁਨੀਲ ਮੱਖਣ, ਪਰਮਜੀਤ ਪੰਮਾ, ਹਰਪ੍ਰੀਤ ਸਿੰਘ, ਗੋਪੀ, ਮਨੀ, ਨਿਹਚਲ, ਬਲਵਿੰਦਰ, ਸੋਨੂ, ਹੈਪੀ, ਪਰਮਿੰਦਰ, ਇੰਦਰਜੀਤ, ਪ੍ਰਭਜੋਤ, ਰਜਿੰਦਰ ਸਿੰਘ, ਜਸਵੀਰ ਸ਼ੀਰਾ ਜੰਡੋਲੀ ਅਤੇ ਭਾਰੀ ਗਿਣਤੀ ਵਿੱਚ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕੜੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ, ਪਾਵਾਂ ਵੇਲਾ, ਪਾਵਾਂ ਵੇਲਾ, ਪਾਵਾਂ ਵੇਲਾ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ, ਸਾਡੇ ਪਿੰਡ ਦੇ ਸਟੇਸ਼ਨ ਤੇ ਹੈ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਕੇਸਾਂ ਦਾ ਰਾਜਾ, ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ। ਨੀ ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਨੀ ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਨੀ ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਨੀ ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਕਾਲਜ ਨੇ ਬੰਦ ਖੁੱਲੇ ਠੇਕੇ ਮਿੱਤਰੋ, ਦੱਸੋ ਕਿਵੇਂ ਤਾਣੀ ਆਊ ਸੂਤ ਵਹੀ। ਹੋ ਅੰਨੀ ਨੂੰ ਕਿਹੜੀ ਸੀ ਜਿਵੇਂ ਬੋਲਾ ਫਿਰਦਾ, ਸੇਮ ਉਹੀ ਹਾਲ ਹੋਇਆ ਪਿਆ ਦੇਸ਼ ਦਾ। ਆ ਖੇਡਾਂ ਵਿੱਚੋਂ ਪਾਈਆ ਪਾਈਆ ਸੋਨਾ ਜਿੱਤ ਕੇ ਮੁੰਡਾ ਫਿਰੇ ਢਾਬਿਆਂ ਤੇ ਚਾਹ ਵੇਚਦਾ। ਉਹ ਖੇਡਾਂ ਵਿੱਚੋਂ ਪਾਈਆ ਪਾਈਆ ਸੋਨਾ ਜਿੱਤ ਕੇ ਮੁੰਡਾ ਫਿਰੇ ਢਾਬਿਆਂ ਤੇ ਚਾਹ ਵੇਚਦਾ। ਗਾਣਿਆਂ 'ਚ ਚੱਲ ਪਿਆ ਗਾਲਾਂ ਦਾ ਰਿਵਾਜ। ਮੇਰੇ ਭਰਾ ਰਿੱਕੀ ਖਾਨ ਸਾਹਿਬ, ਇਹਨਾਂ ਦੇ ਗਾਣੇ।